ਮੋਦੀ ਆਇਆ ਸੀ ਕੱਲ, ਉਹ ਆਪਣੇ ਆਪਣੇ ਆਪ ਦੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਗੱਲਾਂ ਕਰ ਗਿਆ।
एक तरफ भाजपा, दूसरी तरफ इंडी गठबंधन है।
ਇਹ ਕਹਿੰਦੇ ये इंडी गठबंधन वाले अगर आ गए तो आपकी 3 बकरियों में से 2 बकरियां ले जाएंगे, 2 भैंसों में से एक भैंस ले जाएंगे, अगर आपके पास चप्पल का जोड़ा है एक चप्पल ले जाएंगे, अगर आपके पास साइकिल है उसका पैडल ले जाएंगे। ਲੈ ਇਹ ਪ੍ਰਧਾਨ ਮੰਤਰੀ ਦੇ ਕਰਨ ਵਾਲੀਆਂ ਗੱਲਾਂ ਯਾਰ, ਇਹ ਤਾਂ ਸਰਪੰਚਾਂ ਕੋਲੇ ਵੀ ਨਹੀਂ ਆਉਂਦੇ ਮਸਲੇ ਇਹੋ ਜਿਹੇ। ਆਹ ਹਾਲਤ ਆ, ਕੀ ਕਰੀਏ ਦੱਸੋ।
अगर उस समय मोदी होता तो मैं इनसे करतारपुर साहब लेकर के रहता, तब जाकर के उनको जवानों को छोड़ता।
ਜੇ ਮੋਦੀ ਹੋਤਾ ਤਬ ਇਹ ਹੋ ਜਾਤਾ, ਅਗਰ ਉਸ ਸਮੇਂ ਮੋਦੀ ਹੋਤਾ। ਉਹ ਭਾਈ ਤੇਰੇ 10 ਸਾਲ ਕੱਢਣੇ ਔਖੇ ਹੋਏ ਪਏ ਨੇ, ਤੂੰ 71 ਦੀਆਂ ਗੱਲਾਂ ਕਰੀ ਜਾਂਦਾ ਯਾਰ।
मेरा आपसे खून का रिश्ता है। गुरु गोविंद सिंह जी के जो पहले पंच प्यारे थे, उसमें मेरा एक द्वारिका का पंच प्यारों में था जी।
ਕੱਲ ਕਹਿ ਗਿਆ ਉੱਥੇ, ਕਹਿੰਦਾ ਮੇਰਾ ਖੂਨ ਦਾ ਰਿਸ਼ਤਾ ਹੈ ਪੰਜਾਬ ਨਾਲ, ਕਹਿੰਦਾ 5 ਪਿਆਰਿਆਂ ਚੋਂ ਇੱਕ ਪਿਆਰਾ ਗੁਜਰਾਤ ਤੋਂ ਸੀ। ਲੈ ਦੱਸ ਯਾਰ, ਹੱਦ ਹੈ, ਹੈਰਾਨੀ ਦੀ ਹੱਦ ਹੈ, ਕਿਸੇ ਵੀ ਚੀਜ਼ ਨੂੰ ਕਿਸੇ ਨਾਲ ਜੋੜ ਦਿੰਦਾ। ਮੈਨੂੰ ਪੱਤਰਕਾਰਾਂ ਨੇ ਪੁੱਛਿਆ ਇੱਕ ਟੀਵੀ ਇੰਟਰਵਿਊ 'ਚ, ਕਹਿੰਦੇ ਅਸੀਂ ਨਾਮ ਲਵਾਂਗੇ ਕੁਝ ਲੀਡਰਾਂ ਦਾ, ਉਹ ਨਾਮ ਸੁਣ ਕੇ ਤੁਹਾਡੇ ਦਿਲ 'ਚ ਕੋਈ ਵੀ ਸ਼ੇਅਰ, ਕੋਈ ਗੱਲ ਆਉਂਦੀ ਹੋਵੇ ਤੁਸੀਂ ਬੋਲ ਦਿਓ। ਮੈਂ ਕਿਹਾ ਠੀਕ ਹੈ, ਲਓ ਨਾ। ਕਹਿੰਦੇ ਸੁਖਬੀਰ ਬਾਦਲ। ਮੈਂ ਕਿਹਾ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ, ਪੰਜਾਬੀ ਲਿਖਣੀ ਤੇ ਪੜ੍ਹਨੀ ਆਉਂਦੀ ਨਹੀਂ, ਆਪਣੇ ਪਿਤਾ ਜੀ ਨੂੰ ਕਹਿੰਦੇ ਨੇ ਮੇਰੇ ਪਿਤਾ ਜੀ ਦੇ ਸਮਾਨ ਹੈ, ਪਰ ਪੰਜਾਬ ਦਾ ਵਾਰਸ ਬਣਨਾ ਚਾਹੁੰਦਾ ਹੈ। ਕਹਿੰਦੇ ਕੈਪਟਨ ਅਮਰਿੰਦਰ। ਮੈਂ ਕਿਹਾ ਮਹਿਲਾਂ 'ਚ ਰਹਿਣ ਵਾਲੇ ਰਾਜੇ ਨੇ, ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ, ਜਦੋਂ ਕਾਂਗਰਸ ਦਾ ਰਾਜ ਸੀ ਕਾਂਗਰਸ ਨਾਲ, ਜਦੋਂ ਅਕਾਲੀਆਂ ਦਾ ਰਾਜ ਸੀ ਅਕਾਲੀਆਂ ਨਾਲ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ, ਅੱਜ ਕੱਲ੍ਹ ਭਾਜਪਾ ਦਾ ਰਾਜ ਹੈ ਭਾਜਪਾ ਨਾਲ, ਲੋਕਾਂ ਨਾਲ ਤਾਂ ਕਦੇ ਖੜੇ ਹੀ ਨਹੀਂ। ਕਹਿੰਦੇ narendra modi। ਮੈਂ ਕਿਹਾ ਕਿਸੇ ਵੀ ਗੱਲ ਨੂੰ ਕਿਸੇ ਵੀ ਤਰੀਕੇ ਨਾਲ ਕਿਤੋਂ ਵੀ ਫਿੱਟ ਕਰਕੇ ਕੁਛ ਵੀ ਕਹਿ ਦਿੰਦਾ। ਮੈਂ ਕਿਹਾ ਪਿੱਛੇ ਚੰਦਰਯਾਨ ਦੀ ਲਾਂਚਿੰਗ ਸੀ, ਸ਼੍ਰੀ ਹਰੀਕੋਟਾ ਇਸਰੋ ਦਾ ਜਿਹੜਾ ਲਾਂਚਿੰਗ ਸਟੇਸ਼ਨ ਹੈ, ਚੰਦਰਯਾਨ ਦੀ ਲਾਂਚਿੰਗ ਵੇਲੇ ਮੋਦੀ ਕਹਿੰਦਾ ਮੇਰਾ ਇਸਰੋ ਸੇ ਪੁਰਾਣਾ ਨਾਤਾ ਹੈ। ਮੈਂ ਵੀ ਹੈਰਾਨ ਹੋ ਗਿਆ, ਮੈਂ ਕਿਹਾ 8ਵੀਂ ਦਾ ਸਰਟੀਫਿਕੇਟ ਤਾਂ ਆਉਂਦਾ ਨਹੀਂ ਇਹਨੂੰ, ਇਹਦਾ ਇਸਰੋ ਨਾਲ ਕੀ ਲੈਣਾ ਦੇਣਾ, ਉੱਥੇ ਤਾਂ ਪੜ੍ਹੇ ਲਿਖੇ ਲੋਕ ਜਾਂਦੇ ਆ। ਕਹਿੰਦਾ ਮੈਂ ਜਬ ਦੂਸਰੀ ਤੀਸਰੀ ਕਲਾਸ ਮੇ ਪੜ੍ਹਤਾ ਥਾ पढ़ाई में मेरा हाथ तंग था, इसलिए हर टीचर मुझे आके कहता था तू इसरो में बैठ। अब इसरो में, इसरो में, इसरो में, इसरो में, मेरा इसरो से पुराना नाता है। ਕੱਲ ਕਹਿ ਗਿਆ ਉੱਥੇ, ਕਹਿੰਦਾ ਮੇਰਾ ਖੂਨ ਦਾ ਰਿਸ਼ਤਾ ਹੈ ਪੰਜਾਬ ਨਾਲ। ਕਹਿੰਦਾ ਪੰਜ ਪਿਆਰਿਆਂ ਚੋਂ ਇੱਕ ਪਿਆਰਾ ਗੁਜਰਾਤ ਤੋਂ ਸੀ। ਲੈ ਦੱਸ ਯਾਰ, ਹੱਦ ਹੈ, ਹੈਰਾਨੀ ਦੀ ਹੱਦ ਹੈ। ਕਿਸੇ ਵੀ ਚੀਜ਼ ਨੂੰ ਕਿਸੇ ਨਾਲ ਜੋੜ ਦਿੰਦਾ। ਉਹ ਮੈਨੂੰ ਕਹਿੰਦੇ ਅਰਵਿੰਦ ਕੇਜਰੀਵਾਲ। ਮੈਂ ਕਿਹਾ ਜੀ इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਇਹਨਾਂ ਨੇ ਸਾਡੀਆਂ ਤਿੰਨ ਪੀੜ੍ਹੀਆਂ ਬਰਬਾਦ ਕਰਤੀਆਂ, ਤਿੰਨ ਪੀੜ੍ਹੀਆਂ। ਇਹਨਾਂ ਨੇ ਆਪਦੇ ਮਹਿਲ ਪਾ ਲਏ, ਹੋਟਲ ਪਾ ਲਏ, ਬੱਸਾਂ ਪਾ ਲੀਆਂ, ਢਾਬੇ ਪਾ ਲਏ। ਇਹਨਾਂ ਨੇ ਬਹੁਤ ਕੁਝ ਬਣਾ ਲਿਆ ਲੋਕਾਂ ਦੇ ਖੂਨ ਨਾਲ। ਵੀਰੋ, ਤਿੰਨ ਪੀੜ੍ਹੀਆਂ ਖਾ ਗਏ ਤੇ ਹੁਣ ਸਾਨੂੰ ਮਲੰਗ ਦੱਸਦੇ ਆ। ਆਮ ਆਦਮੀ ਪਾਰਟੀ ਵਾਲੇ ਕਹਿੰਦੇ ਮਲੰਗ ਨੇ। ਚੱਲ ਭਾਈ ਸੁਖਵੀਰ ਸਿਆਂ, ਮਲੰਗ ਹੀ ਸਹੀ, ਪਰ ਮਲੰਗੀ ਮੰਜੀ ਠੋਕਣਗੇ ਹੁਣ ਇੱਕ ਹੀ ਦੇਖਿਓ ਤੁਸੀਂ। ਇਹ ਆਪ ਰਜਵਾੜੇ ਬਣ ਗਏ। ਉਹ ਲੋਕੋ, ਉਹ ਪੰਜਾਬੀਓ, ਉਹ ਨਹਿਰਾਂ ਇਹਨਾਂ ਦੇ ਖੇਤਾਂ 'ਚ ਜਾ ਕੇ ਮੁੱਕ ਜਾਂਦੀਆਂ ਨੇ ਨਹਿਰਾਂ, ਤੇ ਆਪਾਂ ਨੂੰ ਤੁਪਕਾ ਪਾਣੀ ਦਾ ਨਹੀਂ ਮਿਲਦਾ। ਹੁਣ ਅਸੀਂ ਜਾ ਕੇ ਕਿਤੇ ਬੰਦ ਕੀਤੀਆਂ ਆ। ਜਿਹੜੇ ਹੁਣ ਬੋਲਦੇ ਆ, ਜਿੱਦਾਂ 1 ਨਵੰਬਰ ਨੂੰ ਮੈਂ ਲੁਧਿਆਣੇ ਡਿਬੇਟ ਰੱਖੀ ਸੀ, ਉਦੋਂ ਕਿਉਂ ਨਹੀਂ ਆਏ? ਮੈਂ ਤਾਂ ਕੁਰਸੀਆਂ ਲਾਈਆਂ ਹੋਈਆਂ ਸੀ ਸਾਰਿਆਂ ਦੀਆਂ, ਆਏ ਹੀ ਨਹੀਂ, ਕਿਉਂਕਿ ਪੱਕਾ ਪਤਾ ਸੀ ਜਵਾਬ ਹੀ ਨਹੀਂ ਆਉਣਾ ਉੱਥੇ। ਸੋ ਇਹਨਾਂ ਤੇ ਯਕੀਨ ਨਾ ਕਰਿਓ। ਇਸ ਵਾਰ ਪੰਜਾਬ ਦੇ ਵਿੱਚ ਜਿਹੜੀ ਹਵਾ ਚੱਲ ਰਹੀ ਹੈ, ਮੈਂ ਮਾਝੇ ਮਾਲਵੇ ਦੁਆਬੇ 'ਚ ਰੋਜ਼ ਹੀ ਰਹਿਣਾ, ਮੈਂ ਲੋਕਾਂ 'ਚ ਹੀ ਰਹਿਣਾ। ਡੂਢ ਡੂਢ ਕੁਇੰਟਲ ਤਾਂ ਫੁੱਲ ਮੇਰੀ ਗੱਡੀ 'ਚ ਸੁੱਟ ਦਿੰਦੇ ਆ। ਪੈਟਰੋਲ ਪੰਪ ਤੇ ਗੱਡੀ ਰੋਕ ਕੇ ਫੁੱਲ ਕੱਢ ਕੇ ਬੈਠਣ ਨੂੰ ਜਗ੍ਹਾ ਬਣਾਉਣੀ ਪੈਂਦੀ ਹੈ। ਇਹ ਪਿਆਰ ਹੈ ਜਿਹਦਾ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ, ਕੋਈ ਨਾਪ ਨਹੀਂ ਸਕਦਾ, ਕੋਈ ਤੋਲ ਨਹੀਂ ਸਕਦਾ। ਇੱਕ ਪਾਸੇ ਤਾਂ ਆਹ ਪਿਆਰ ਹੈ ਫੁੱਲਾਂ ਵਾਲਾ, ਦੂਜੇ ਪਾਸੇ ਅਕਾਲੀ, ਕਾਂਗਰਸੀ, ਬੀਜੇਪੀ ਵਾਲੇ, ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਆਹ ਹਾਲਤ ਹੈ ਇਹਨਾਂ ਦੀ।
ਸੋ ਇਹਨਾਂ ਤੇ ਯਕੀਨ ਨਾ ਕਰਿਓ। ਜੋ ਸਾਡੇ ਕੋਲੇ ਸਰਵੇ ਦੀਆਂ ਰਿਪੋਰਟਾਂ ਆਈਆਂ ਨੇ, ਮਨਜਿੰਦਰ ਤੇਰਾ ਹਲਕਾ, ਸਰਵੇ ਦੀ ਰਿਪੋਰਟ ਮੁਤਾਬਕ ਸਿਰਫ 25,000 ਦੀ ਲੀਡ ਹੈ, ਮੈਨੂੰ 35,000 ਦੀ ਚਾਹੀਦੀ ਹੈ ਇੱਥੋਂ। ਤੁਸੀਂ ਵੀ ਅੱਜ ਜਾ ਕੇ ਆਪਣੇ ਯਾਰਾਂ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ ਕਹਿ ਦਿਓ 25,000 ਦੀ ਲੀਡ ਹੈ, 35 ਦੀ ਕਰੋ। ਉਹ ਤੋਂ ਬਾਅਦ ਦੇਖਿਓ ਫਿਰ ਮੇਰਾ ਕੰਮ ਹੈ ਬਸ। ਗੋਇੰਦਵਾਲ ਦੀ ਇੰਡਸਟਰੀ, ਉਹਦੇ ਮਸਲੇ ਮੈਂ ਕਰ ਲਏ, ਪਾਲਿਸੀ ਬਣਾ ਲਈ। ਆਪਾਂ ਨੇ ਥਰਮਲ ਪਲਾਂਟ ਹੀ ਖਰੀਦ ਲਿਆ ਗੋਇੰਦਵਾਲ ਵਾਲਾ, ਜੀਵੀਕੇ ਕੰਪਨੀ ਦਾ ਸੀ, ਜਿਹਦਾ ਨਾਮ ਰੱਖਿਆ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ। ਆਪਣੇ ਕੋਲੇ ਬਿਜਲੀ ਆਮ ਹੋ ਜਾਊਗੀ। ਘਰਾਂ ਵਾਲੀ ਤਾਂ ਮੈਂ ਪਹਿਲਾਂ ਹੀ ਫ੍ਰੀ ਕਰ ਰੱਖੀ ਸੀ, ਆ ਥਰਮਲ ਪਲਾਂਟ ਖਰੀਦਣ ਨਾਲ ਹੁਣ ਇੰਡਸਟਰੀ ਵਾਲੀ ਬਿਜਲੀ ਸਸਤੀ ਕਰੂੰਗਾ। ਤੁਸੀਂ ਦੇਖਿਓ ਸਹੀ, ਪੰਜਾਬ ਦੇ ਵਿੱਚ ਫੈਕਟਰੀਆਂ ਤੇ ਇੰਡਸਟਰੀਲਿਸਟ ਆਉਂਦੇ ਇੱਥੇ ਤੇ ਤੁਹਾਨੂੰ ਕੰਮ ਮਿਲਦਾ, ਤੁਹਾਡੇ ਧੀਆਂ ਪੁੱਤਾਂ ਨੂੰ ਕੰਮ ਮਿਲਦਾ। ਦੇਖਿਓ, ਮੈਂ ਪੰਜਾਬ ਦੇ ਨੌਜਵਾਨ ਧੀਆਂ ਪੁੱਤਾਂ ਦੇ ਹੱਥੋਂ ਟੀਕੇ ਖੋਹ ਕੇ ਟਿਫਨ ਫੜਾਉਣੇ ਚਾਹੁੰਦਾ। ਕੰਮ ਤੇ ਜਾਓ, ਘਰੇ ਕੰਮ ਤੇ ਆਓ, ਬਾਹਰਲੇ ਮੁਲਕ ਜਾਣ ਦੀ ਲੋੜ ਨਹੀਂ। ਕਿਉਂ 25 25 30 30 ਲੱਖ ਰੁਪਇਆ ਚੱਕੀ ਫਿਰਦੇ ਆ? ਉਹ ਪਹਿਲਾਂ ਅੰਗਰੇਜ਼ਾਂ ਨੂੰ ਕੱਢਣ ਲਈ ਮਰੀ ਗਏ ਆ, ਹੁਣ ਉਹਨਾਂ ਕੋਲੇ ਪਹੁੰਚਣ ਲਈ ਮਰੀ ਜਾਂਦੇ ਆ। ਆਪਾਂ ਆਪਦੀ ਉਹ ਧਰਤੀ ਠੀਕ ਕਰ ਲਈਏ, ਆਪਣੀ ਧਰਤੀ ਠੀਕ ਕਰ ਲਈਏ। ਕੋਈ ਧਰਤੀ ਦਾ ਕੋਈ ਕਸੂਰ ਨਹੀਂ, ਧਰਤੀ ਦੀ ਉਪਜਾਊ ਸ਼ਕਤੀ ਓਨੀ ਹੋਈ ਹੈ, ਲੋਕ ਮਿਹਨਤੀ ਹੈ। ਕਮੀ ਇੱਕ ਸੀ ਬਸ, ਚੰਗੀ ਨੀਅਤ ਵਾਲੇ ਲੀਡਰ ਨਹੀਂ ਮਿਲੇ। ਹੁਣ ਤੁਸੀਂ ਆਪਦੀ ਸਰਕਾਰ ਬਣਾ ਲਈ, ਉਹ ਕਮੀ ਵੀ ਪੂਰੀ ਹੋ ਗਈ। ਹੁਣ ਸਰਕਾਰ ਤੁਹਾਡੀ ਹੈ। 90% ਲੋਕ ਮੈਨੂੰ ਬਾਈ ਜੀ ਕਹਿ ਕੇ ਬੁਲਾਉਂਦੇ ਆ, ਸਤਿ ਸ਼੍ਰੀ ਅਕਾਲ ਬਾਈ ਜੀ। ਰੋਕ ਲੈਂਦੇ ਆ ਮੋਢਾ ਫੜ ਕੇ। ਪਹਿਲਾਂ ਕਦੇ ਮੁੱਖ ਮੰਤਰੀਆਂ ਰੋਕਿਆ? ਕੋਈ ਨੇੜੇ ਲੱਗਣ ਦਿੰਦਾ ਸੀ? ਆ ਤਾਂ ਤੁਸੀਂ ਤਾਂ ਬਹੁਤ ਨੇੜੇ ਬੈਠੇ ਹੋ। ਜਦੋਂ ਮੈਂ ਕੈਸਟਾਂ ਸੀਡੀਆਂ ਆਉਂਦੀਆਂ ਸੀ ਮੇਰੀਆਂ, ਤੁਸੀਂ ਸੁਣਦੇ ਸੀ। ਮੇਰਾ ਪੁਲਿਸ ਦੇ ਵਿੱਚ ਇੱਕ ਬਹੁਤ ਵਧੀਆ ਦੋਸਤ ਸੀਗਾ, ਵੱਡਾ ਅਫਸਰ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਜਦੋਂ ਯਾਰ ਵੱਡੇ ਲੀਡਰ ਆਉਂਦੇ ਆ, ਬਾਦਲ, ਕੈਪਟਨ, ਸੁਖਬੀਰ, ਮਜੀਠੀਆ, ਫਲਾਨਾ ਧਮਕਾ, ਤੁਸੀਂ ਐਡੀ ਵੱਡੀ ਡੀ ਬਣਾ ਦਿੰਦੇ ਹੋ ਇੱਕ, ਉਹ ਮਤਲਬ ਜਿੱਥੇ ਤੱਕ ਲੋਕ ਬੈਠੇ ਆ ਇੰਨੀ ਤਾਂ ਡੀ ਹੁੰਦੀ ਹੈ ਐ।
ਵੀ ਇੱਥੇ ਨਹੀਂ ਕੋਈ ਆ ਸਕਦਾ। ਲੋਕ ਉਦੋਂ ਬਾਅਦ ਮੈਂ ਕਿਹਾ ਯਾਰ ਲੀਡਰ ਲੋਕਾਂ ਨਾਲ ਗੱਲਾਂ ਕਰਨ ਆਉਂਦੇ ਆ, ਲੋਕ ਲੀਡਰਾਂ ਦੀਆਂ ਗੱਲਾਂ ਸੁਣਨ ਆਉਂਦੇ ਆ, ਤੁਸੀਂ ਐਡੀ ਦੂਰੀ ਕਿਉਂ ਪਾ ਦਿੰਦੇ ਹੋ? ਉਹ ਕਹਿੰਦਾ ਜੀ ਕਹਿਣ ਨੂੰ ਤਾਂ ਇਹ ਸਿਕਿਉਰਿਟੀ ਰੀਜ਼ਨ ਹੈ, ਪਰ ਅੰਦਰਲੀ ਗੱਲ ਹੋਰ ਹੈ। ਮੈਂ ਕਿਹਾ ਤੂੰ ਮੈਨੂੰ ਅੰਦਰਲੀ ਦੱਸ। ਉਹ ਕਹਿੰਦਾ ਅੰਦਰਲੀ ਗੱਲ ਇਹ ਹੈ ਜੀ, ਇਹਨਾਂ ਲੀਡਰਾਂ ਦੀਆਂ ਕਰਤੂਤਾਂ ਤੋਂ ਲੋਕ ਇੰਨੇ ਦੁਖੀ ਹੋ ਗਏ ਵੀ ਆਪਦੇ ਪੈਰਾਂ ਚੋਂ ਲਾਹ ਕੇ ਜੁੱਤੀਆਂ ਮਾਰਨ ਲੱਗ ਗਏ। ਪੰਗਾ ਸਾਨੂੰ ਪੈ ਜਾਂਦਾ, ਕਹਿੰਦੇ ਸਸਪੈਂਡ ਅਸੀਂ ਹੋ ਜਾਂਦੇ ਹਾਂ। ਕਹਿੰਦਾ ਅਸੀਂ ਫਿਰ ਹੁਣ ਕੀ ਤਰੀਕਾ ਲੱਭਿਆ, ਰੈਲੀ ਵਾਲੀ ਜਗ੍ਹਾ ਤੇ ਰਾਤ ਨੂੰ ਖਾਲੀ ਸਟੇਜ ਵੱਲ ਨੂੰ ਹੀ ਜੁੱਤੀ ਸਿੱਟ ਕੇ ਦੇਖ ਲੈਂਦੇ ਹਾਂ, ਫਿਰ ਥੋੜਾ ਹੋਰ ਮਾਂਗਰ ਹੋ ਜਾਂਦੇ ਹਾਂ, ਉੱਥੋਂ ਸਿੱਟ ਕੇ ਦੇਖ ਲੈਂਦੇ ਹਾਂ, ਹੋਰ ਪਿੱਛੇ ਹੋ ਜਾਂਦੇ ਹਾਂ, ਉੱਥੋਂ ਸਿੱਟ ਕੇ, ਜਿੱਥੋਂ ਜ਼ੋਰ ਨਾਲ ਵੀ ਜੁੱਤੀ ਸਿੱਟੇ ਤੇ ਜੁੱਤੀ ਸਟੇਜ ਤੇ ਨਾ ਪਹੁੰਚੇ, ਅਸੀਂ ਕਹਿੰਦੇ ਇੱਥੇ ਤੱਕ ਪੈਪ ਲਾਓ ਤੇ ਖਹਿੜਾ ਛਡਾਓ। ਆਹ ਹਾਲਤ ਹੈ ਇਹਨਾਂ ਦੀ। ਸੋ ਵੀਰੋ, ਪੰਜਾਬ ਨਵੀਂ ਕਹਾਣੀ ਲਿਖਣ ਨੂੰ ਤਿਆਰ ਬੈਠਾ ਹੈ। ਤਾਨਾਸ਼ਾਹੀ ਤੋਂ ਬਚਾਉਣਾ ਹੈ ਦੇਸ਼ ਨੂੰ। ਬਾਬਾ ਸਾਹਿਬ ਅੰਬੇਦਕਰ ਜੀ ਦਾ ਲਿਖਿਆ ਹੋਇਆ ਸੰਵਿਧਾਨ ਬਚਾਉਣਾ ਹੈ। ਪੰਜਾਬ ਨੂੰ ਮੂਹਰੇ ਆਉਣਾ ਪਊਗਾ। ਆਜ਼ਾਦੀ ਵੇਲੇ ਪੰਜਾਬ ਮੂਹਰੇ ਸੀ, ਹਰੀ ਕ੍ਰਾਂਤੀ ਵੇਲੇ ਪੰਜਾਬ ਅੱਗੇ ਸੀ, ਹੁਣ ਵੀ ਅੱਗੇ ਲੱਗਣਾ ਪਊ ਪੰਜਾਬ ਨੂੰ ਦੇਸ਼ ਬਚਾਉਣ ਵਾਸਤੇ। ਤੁਹਾਡਾ ਨਾਮ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊ ਅੱਜ ਤੋਂ 20-50 ਸਾਲ ਬਾਅਦ, ਜਦੋਂ ਕਿਸੇ UPSC ਦੇ ਪੇਪਰ 'ਚ ਜਾਂ ਕਿਸੇ ਸਿਲੇਬਸ ਦੇ ਵਿੱਚ ਇਹ ਪੁੱਛਿਆ ਜਾਊਗਾ ਕਿ ਜਦੋਂ ਦੇਸ਼ ਬਚਾਉਣ ਦੀ ਲੋੜ ਪੈ ਗਈ ਸੀ, ਸੰਵਿਧਾਨ ਬਚਾਉਣ ਦੀ ਲੋੜ ਪੈ ਗਈ ਸੀ, ਸਭ ਤੋਂ ਵੱਡਾ ਯੋਗਦਾਨ ਕਿਹਦਾ ਸੀ, ਤਾਂ ਉਹਦਾ ਸਹੀ ਉੱਤਰ ਇਹ ਹੋਣਾ ਚਾਹੀਦਾ ਹੈ 13-0 ਨਾਲ ਪੰਜਾਬ ਦਾ, ਪੰਜਾਬ ਦਾ। ਸੋ ਵੀਰੋ, ਆਪਾਂ ਨੇ ਕੁਰਬਾਨੀਆਂ, ਆਪਣੇ ਬਜ਼ੁਰਗਾਂ ਨੇ ਕੁਰਬਾਨੀਆਂ ਦਿੱਤੀਆਂ ਇਹ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ। ਦੇਸ਼ ਨੂੰ ਛੱਡ ਨਹੀਂ ਸਕਦੇ ਆਪਾਂ ਏਦਾਂ ਵੀ ਆਪਾਂ ਕੀ ਲੈਣਾ, ਆਪਾਂ ਕਿਉਂ ਨਹੀਂ, ਆਪਾਂ ਲੈਣਾ। ਸੋ ਕਿਸੇ ਕਿਸਮ ਦੇ ਬਹਿਕਾਵੇ 'ਚ ਨਾ ਆ ਜਿਓ, ਕਿਸੇ ਟੈਂਪਰੇਰੀ ਹਵਾ 'ਚ ਨਾ ਆ ਜਿਓ। ਆਪਣੇ ਕੋਲੇ ਸਰਕਾਰ ਹੈ, 3 ਸਾਲ ਤੱਕ ਕੰਮ ਮੈਂ ਹੀ ਕਰਨੇ ਨੇ। ਜੇ ਕਿਤੇ ਖਡੂਰ ਸਾਹਿਬ ਤੋਂ ਐਮਪੀ ਵੀ ਆਪਣਾ ਹੋ ਗਿਆ, ਡਬਲ ਹੋ ਗਿਆ ਕੰਮ। ਉਹ ਦਿੱਲੀ, ਮੈਂ ਚੰਡੀਗੜ੍ਹ, ਤੇ ਫਿਰ ਕੰਮਾਂ ਵਾਲਾ ਮੈਨੂੰ ਦੱਸਿਆ ਮਨਜਿੰਦਰ ਨੇ 44 ਸੜਕਾਂ ਬਣਾਤੀਆਂ ਤੁਹਾਡੇ ਇਲਾਕੇ ਦੀਆਂ, 44 ਕਰੋੜਾਂ ਰੁਪਈਆ ਦਿੱਤਾ ਇਸ ਹਲਕੇ ਨੂੰ ਮੈਂ, ਕਰੋੜਾਂ। ਪਹਿਲਾਂ ਕਦੇ ਧੇਲਾ ਨਹੀਂ ਲੱਗਿਆ ਸੀ।
ਸੋ ਵੀਰੋ, ਏਕਾ ਰੱਖਿਓ। ਬਟਨ ਕਿੰਨਵੇਂ ਨੰਬਰ ਤੇ ਹੈ? ਬਟਨ ਚੌਥੇ ਨੰਬਰ ਤੇ ਹੈ, ਆਉਣਾ ਪਹਿਲੇ ਨੰਬਰ ਤੇ ਹੈ। ਬਾਕੀ ਬਟਨਾਂ ਵੱਲ ਦੇਖਿਓ ਨਾ, ਚਿੱਟਾ ਮੋਤੀਆ ਉਤਰੇ ਉਹ ਅੱਖਾਂ 'ਚ। ਲੁਟੇਰੇ ਆ ਵੱਡੇ ਵੱਡੇ। ਸੋ ਤਾਂ ਕਰਕੇ ਤੁਹਾਡੇ ਕੋਲੇ ਆਇਆ। ਗਲਾ ਬੈਠਿਆ ਪਿਆ, ਕੋਈ ਗੱਲ ਨਹੀਂ, ਝੋਨਾ ਲਾਉਣ ਨਾਲੋਂ ਤਾਂ ਨਹੀਂ ਔਖਾ ਕੰਮ, ਲੋਕਾਂ ਨੂੰ ਜਗਾਉਣਾ ਹੀ ਹੈ। ਔਰ ਤੁਸੀਂ ਜਾਗੇ ਵੀ ਪਏ ਹੋ, ਵਧੀਆ ਗੱਲ ਹੈ। ਮੇਰੇ ਨਾਲੋਂ ਜ਼ਿਆਦਾ ਤੁਸੀਂ ਬੋਲਣ ਲੱਗ ਗਏ, ਹੁਣ ਮੈਨੂੰ ਬੋਲਣਾ ਘੱਟ ਪੈ ਰਿਹਾ। ਫਿਰ ਆ ਦੇਖ ਲਓ, ਅਕਾਲੀ ਦਲ ਦਾ ਕੀ ਹਾਲ ਹੋਇਆ ਪਿਆ, ਕਾਂਗਰਸ ਦਾ ਕੀ ਹਾਲ ਹੋਇਆ ਪਿਆ। ਕਾਂਗਰਸ ਵਾਲਿਆਂ ਨੂੰ ਤਾਂ ਪਤਾ ਹੀ ਨਹੀਂ ਲੱਗ ਰਿਹਾ ਕੌਣ ਕਿੱਥੋਂ ਲੜ ਰਿਹਾ ਹੈ, ਕੌਣ ਕਿਹਦੇ ਵਿਰੁੱਧ ਲੜ ਰਿਹਾ ਹੈ, ਪਤਾ ਹੀ ਨਹੀਂ ਲੱਗ ਰਿਹਾ ਉਹਨਾਂ ਨੂੰ। ਬਠਿੰਡੇ ਵਾਲਾ ਲੁਧਿਆਣੇ ਮਾਰਿਆ, ਸੰਗਰੂਰ ਵਾਲਾ ਅਨੰਦਪੁਰ ਸਾਹਿਬ ਸਿੱਟਤਾ, ਇੱਥੋਂ ਭੁਲੱਥ ਵਾਲਾ ਸਾਡੇ ਸੰਗਰੂਰ ਫਿਰਦਾ। ਕੱਲ ਮੈਂ ਭੁਲੱਥ ਗਿਆ ਸੀ, ਲੋਕ ਕਹਿੰਦੇ ਵੀ ਸਾਨੂੰ ਧੋਖਾ ਦੇਊਗਾ ਸੁਖਪਾਲ ਖਹਿਰਾ, ਵੀ ਸਾਨੂੰ ਧੋਖਾ ਦੇਊਗਾ ਜੀ, ਸਾਨੂੰ ਛੱਡ ਜੂ। ਮੈਂ ਕਿਹਾ ਤੁਸੀਂ ਬਿਲਕੁਲ ਫਿਕਰ ਨਾ ਕਰੋ, ਕੋਈ ਧੋਖਾ ਨਹੀਂ ਦਿੰਦਾ। ਛੱਡੂ ਤਾਂ ਤਾਂ ਜੇ ਉੱਥੋਂ ਜਿੱਤਣ ਦੇਵਾਂਗੇ, ਆਰਾਮ ਨਾਲ ਆ ਜਾਊਗਾ। ਮੈਂ ਕਿਹਾ ਇੱਥੇ ਆ ਜੂ, ਇਹਨੂੰ ਇੱਧਰ ਉੱਧਰ ਮੂੰਹ ਮਾਰਨ ਦੀ ਆਦਤ ਆ। ਮੈਂ ਕਿਹਾ ਇੱਥੇ ਆ ਜੂ। ਪਹਿਲਾਂ ਪਿਛਲੀ ਵਾਰ ਬਠਿੰਡੇ ਗਿਆ ਸੀ, ਐਤਕੀ ਸੰਗਰੂਰ ਗਿਆ, ਘਰੇ ਮੁੜਿਆ ਆਊਗਾ, ਸੁੱਖ ਸ਼ਾਂਤੀ ਨਾਲ ਮੁੜਿਆ ਆਊਗਾ ਬਸ। ਸੋ ਵੀਰੋ, ਅਰਵਿੰਦ ਕੇਜਰੀਵਾਲ ਨੂੰ ਚੱਕ ਕੇ ਅੰਦਰ ਮਾਰਿਆ ਜੇਲ੍ਹ 'ਚ। ਕੀ ਸੋਚਦਾ ਸੀ ਮੋਦੀ ਕਿ ਕੇਜਰੀਵਾਲ ਨੂੰ ਅੰਦਰ ਕਰਕੇ ਪਾਰਟੀ ਖਤਮ ਕਰ ਦਾਂਗੇ? ਉਹ ਕੇਜਰੀਵਾਲ ਇੱਕ ਵਿਅਕਤੀ ਦਾ ਨਾਮ ਨਹੀਂ, ਕੇਜਰੀਵਾਲ ਇੱਕ ਸੋਚ ਹੈ। ਉਹ ਵਿਅਕਤੀ ਨੂੰ ਅੰਦਰ ਕਰ ਦੇਗਾ, ਸੋਚ ਨੂੰ ਕਿਵੇਂ ਗ੍ਰਿਫਤਾਰ ਕਰੇਗਾ, ਮੈਨੂੰ ਇਹ ਦੱਸ ਦੇ ਮੋਦੀ।